ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਦਾ ਵੀਡੀਓ ਬਣਾਉਣ ਦਾ ਮੇਨ ਮਕਸਦ ਹੈ, ਇੱਕ ਪੇਪਰ ਹੈ ਜਿਹਨੂੰ ਨਿਕਲੇ ਹੋਏ ਲਗਭਗ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ, ਲੇਕਿਨ ਉਹਦਾ Syllabus ਨਹੀਂ ਆਇਆ। ਪੇਪਰ ਤਾਂ ਹੋਣਾ ਬਹੁਤ ਦੂਰ ਦੀ ਗੱਲ ਹੈ। ਐਡਵਰਟਾਈਜ਼ਮੈਂਟ ਜ਼ੀਰੋ ਚਾਰ ਦੋ ਹਜ਼ਾਰ ਤੇਈ ਸਤੰਬਰ ਦੇ ਵਿੱਚ ਨਿਕਲੀ ਸੀ P triple S B ਦੁਆਰਾ। ਐਡਵਰਟਾਈਜ਼ਮੈਂਟ ਨੰਬਰ ਜ਼ੀਰੋ ਚਾਰ ਦੋ ਹਜ਼ਾਰ ਤੇਈ, ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਪੋਸਟਾਂ ਆਈਆਂ ਸੀ। ਇਹਦੇ ਵਿੱਚ ਲਗਭਗ ਪਚਾਨਵੇਂ ਪੋਸਟਾਂ ਸੀ ਇਸ ਐਡਵਰਟਾਈਜ਼ਮੈਂਟ ਦੇ ਵਿੱਚ, ਜਿਹਦੇ ਵਿੱਚ ਇਹ ਪਚਾਨਵੇਂ ਪੋਸਟਾਂ ਦਸ ਡਿਫਰੈਂਟ ਡਿਫਰੈਂਟ ਵਿਭਾਗਾਂ ਦੇ ਵਿੱਚ ਵੰਡੀਆਂ ਹੋਈਆਂ ਸੀ। ਉਹਨਾਂ ਦਸ ਵਿਭਾਗਾਂ ਦੇ ਵਿੱਚੋਂ ਇੱਕ ਵਿਭਾਗ ਸੀਗਾ ਲੈਬ ਅਟੈਂਡੈਂਟ ਦਾ। ਲੈਬ ਅਟੈਂਡੈਂਟ ਦੀਆਂ ਇਹਨਾਂ ਪਚਾਨਵੇਂ ਪੋਸਟਾਂ ਦੇ ਵਿੱਚੋਂ ਸਤਾਈ ਪੋਸਟਾਂ ਸੀ, ਯਾਨੀ ਕਿ ਜਿਹੜੇ ਪਿਛਲੇ ਨੌਂ ਵਿਭਾਗ ਬਚ ਗਏ, ਉਹਨਾਂ ਸਾਰੇ ਵਿਭਾਗਾਂ ਦਾ Syllabus ਸਰਕਾਰ ਆਊਟ ਕਰ ਚੁੱਕੀ ਹੈ ਵੀ ਇਹਨਾਂ ਦਾ ਵਿਭਾਗਾਂ ਦਾ Syllabus ਕੀ ਹੋਊਗਾ ਜਿਨ੍ਹਾਂ ਦਾ ਪੇਪਰ ਹੋਣਾ ਹੈ। ਲੇਕਿਨ ਉਹਨਾਂ ਪਚਾਨਵੇਂ ਪੋਸਟਾਂ ਦੇ ਵਿੱਚੋਂ ਸਤਾਈ ਪੋਸਟਾਂ ਜਿਹੜੀਆਂ ਲੈਬ ਅਟੈਂਡੈਂਟ ਦੀਆਂ ਸੀਗੀਆਂ, ਉਹਨਾਂ ਦਾ ਸਤੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ Syllabus ਦਾ ਸਪਸ਼ਟੀਕਰਨ ਨਹੀਂ ਹੋਇਆ। ਹੁਣ ਕਈ ਵਿਦਵਾਨ ਇਸ ਵੀਡੀਓ ਦੇ ਥੱਲੇ ਕਹਿਣਗੇ ਵੀ ਸਰ, Syllabus ਤਾਂ ਸੇਮ ਹੀ ਹੁੰਦਾ, ਉਹੀ ਮੈਥ ਆਉਣੀ ਹੈ, ਉਹੀ ਰੀਜ਼ਨਿੰਗ ਆਉਣੀ ਹੈ, ਉਹੀ ਇੰਗਲਿਸ਼ ਆਉਣੀ ਹੈ, ਉਹੀ ਜੀਕੇ ਆਉਣੀ ਹੈ। ਪਰ ਇੱਕ ਸਪਸ਼ਟੀਕਰਨ ਜ਼ਰੂਰੀ ਹੈ ਵੀ ਮੈਥ ਕਿੰਨੇ ਨੰਬਰ ਦਾ ਆ ਰਿਹਾ, ਰੀਜ਼ਨਿੰਗ, ਜੀਕੇ, ਇੰਗਲਿਸ਼, ਪੰਜਾਬੀ ਕਿੰਨੇ ਨੰਬਰ ਦੀ ਆ ਰਹੀ ਹੈ। ਤਾਂ ਜੇ ਕੋਈ ਵਧੀਆ ਵਿਅਕਤੀ, ਠੀਕ ਹੈ, ਬੱਚਿਆਂ ਦਾ ਹਿਤਕਾਰੀ ਜਾਂ ਜਿਨ੍ਹਾਂ ਨੇ ਲੈਬ ਅਟੈਂਡੈਂਟ ਦਾ ਪੇਪਰ ਪੜ੍ਹਿਆ, ਉਹ ਮੇਰੀ ਇਹ ਵੀਡੀਓ ਦੇਖ ਰਹੇ ਨੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੀ ਗੱਲ ਕਿਸੇ ਇੱਕ ਰਿਸਪੈਕਟਡ ਬੰਦੇ ਤੱਕ ਪਹੁੰਚ ਜੇ, ਸਰਕਾਰ ਨੂੰ ਆਪਣੀ ਬੇਨਤੀ ਪਹੁੰਚ ਜੇ ਕਿ ਐਡਵਰਟਾਈਜ਼ਮੈਂਟ ਚਾਰ ਦੋ ਹਜ਼ਾਰ ਤੇਈ ਦੇ ਤਹਿਤ ਲੈਬ ਅਟੈਂਡੈਂਟ ਦੀ ਸਤਾਈ ਪੋਸਟਾਂ ਦਾ Syllabus ਜਲਦ ਤੋਂ ਜਲਦ ਜਾਰੀ ਕੀਤਾ ਜਾ ਸਕੇ, ਤਾਂ ਕਿ ਬੱਚੇ ਆਪਦੀ ਪ੍ਰੈਪਰੇਸ਼ਨ ਨੂੰ ਯਕੀਨੀ ਬਣਾ ਸਕਣ, ਚੰਗੀ ਤਰ੍ਹਾਂ ਉਹਨੂੰ ਪੜ੍ਹ ਸਕਣ, ਆਪਦਾ ਗੋਲ ਕਲੀਅਰ ਕਰ ਸਕਣ। ਇਹ ਅਸੀਂ ਸਰਕਾਰ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ। ਤੇ ਜੇ ਤੁਹਾਡੇ ਕੋਲੇ ਕਿਸੇ ਵਧੀਆ ਸਮਾਜ ਸੇਵੀ ਦਾ, ਉਰੇ ਵੈਸੇ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਵੱਡੇ ਸਮਾਜ ਸੇਵੀ ਬਣਦੇ ਹੁੰਦੇ ਨੇ, ਉਹਨਾਂ ਤੱਕ ਮੇਰੀ ਵੀਡੀਓ ਪਹੁੰਚ ਸਕਦੀ ਹੈ ਤਾਂ ਕਿਰਪਾ ਕਰ ਪਹੁੰਚਾ ਦਿਓ ਕਿ ਭਾਈ ਕਿਰਪਾ ਕਰਕੇ ਸਾਡੀ ਆਵਾਜ਼ ਚੱਕ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰਿਓ। ਫਾਲਤੂ ਦੀ ਚੀਜ਼ਾਂ ਤਾਂ ਬਹੁਤ ਕਰਦੇ ਹੋ, ਕੋਈ ਚੰਗੀ ਚੀਜ਼ ਵੀ ਕਰ ਲਿਆ ਕਰੋ। Thank you so much.